ਨੌਰਥ ਯੌਰਕ ਦੇ ਯਹੂਦੀ ਧਰਮ ਸਥਾਨਕ ਤੇ ਮੁੜ ਤੋੜਫੋੜ, ਸ਼ੱਕੀ ਦੀ ਵੀਡੀਓ ਜਾਰੀ। ਦੱਸ ਦਈਏ ਕਿ ਨੌਰਥ ਯੌਰਕ ਵਿੱਚ ਸਥਿਤ ਕਹਿਲਤ ਸ਼ਾਰੇਹ ਤੋਹਾਰ ਟੈਂਪਲ ਨੂੰ ਇੱਕ ਵਾਰ ਫੇਰ ਨਿਸ਼ਾਨਾ ਬਣਾਇਆ ਗਿਆ ਹੈ। ਇਹ ਧਰਮ ਸਥਾਨਕ ਵਿੱਚ ਤੋੜਫੋੜ ਦੀ ਘਟਨਾ ਵਾਪਰੀ ਅਤੇ ਇਸ ਦੇ ਨਾਲ ਜੁੜੇ ਇੱਕ ਸ਼ੱਕੀ ਵਿਅਕਤੀ ਦੀ ਵੀਡੀਓ ਸਾਹਮਣੇ ਆਈ ਹੈ। ਪੁਲਿਸ ਦੇ ਅਨੁਸਾਰ ਇਸ ਸਾਲ ਵਿੱਚ ਨੌਵੀਂ ਵਾਰ ਜਦੋਂ ਕਿ ਧਰਮ ਸਥਾਨਕ ਤੇ ਹਮਲਾ ਕੀਤਾ ਗਿਆ। ਮੰਗਲਵਾਰ ਸਵੇਰੇ ਲਗਭਗ 6:45 ਦੇ ਕਰੀਬ ਪੁਲਿਸ ਨੂੰ ਸੂਚਨਾ ਮਿਲੀ ਕਿ ਹਾਈਵੇ 401 ਤੇ ਦੱਖਣ ਵੱਲ ਬੇਵਰਡ ਅਵੈਨਿਊ ਦੇ ਨੇੜੇ ਸਥਿਤ ਇਮਾਰਤ ਦੀਆਂ ਚਾਰ ਖਿੜਕੀਆਂ ਤੋੜੀਆਂ ਗਈਆਂ ਨੇ। ਪੁਲਿਸ ਦਾ ਕਹਿਣਾ ਹੈ ਕਿ ਸ਼ੱਕੀ ਟੀਨੇਜਰ ਜਾਂ ਫਿਰ 20 ਸਾਲ ਤੋਂ ਘੱਟ ਉਮਰ ਦਾ ਬੱਚਾ ਹੋ ਸਕਦਾ ਹੈ ਤੇ ਇਸ ਦੇ ਨਾਲ ਹੀ ਉਸ ਦੀ ਕੱਦ ਕਾਠ ਦਰਮਿਆਨੀ ਹੈ ਤੇ ਉਸ ਦੇ ਨਾਲ ਮੈਡੀਕਲ ਮਾਸਕ ਜਿਹੜਾ ਕਿ ਵੀਡੀਓ 'ਚ ਦੇਖਣ ਨੂੰ ਮਿਲ ਰਿਹਾ ਹੈ। ਤੇ ਇਸ ਦੇ ਨਾਲ ਹੀ ਫਿਲਹਾਲ ਜਿਹੜੇ ਮੁਸ਼ਕਿਲ ਦੇ ਨਾਲ ਉਸ ਦੀ ਜਿਹੜੀ ਵੀਡੀਓ ਜਾਰੀ ਕੀਤੀ ਗਈ ਹੈ ਤੇ ਪੁਲਿਸ ਉਸ ਦੀ ਤਲਾਸ਼ ਕਰ ਰਹੀ ਹੈ ਤੇ ਇਦਾਂ ਦੀ ਹੋਰ ਜਿਹੜੀ ਇਸ ਦੇ ਨਾਲ ਜਾਣਕਾਰੀ ਜਿਹੜੀ ਵੀ ਜੁੜੀ ਮਿਲੇਗੀ, ਉਹ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਪਰ ਦੱਸ ਦਈਏ ਕਿ ਇਹ ਪਹਿਲੀ ਵਾਰ ਨਹੀਂ ਹੋਇਆ ਜਦ ਕਿ ਕਿਸੇ ਧਾਰਮਿਕ ਸਥਾਨ ਦੇ ਉੱਤੇ ਤੋੜਫੋੜ ਕੀਤੀ ਗਈ ਹੈ। ਇਹ ਨੌਵਾਂ ਕਿੱਸਾ ਸੀਗਾ ਜਦ ਕਿ ਇੱਕੋ ਜਗ੍ਹਾ ਤੇ ਇੱਕੋ ਧਰਮ ਦੇ ਉੱਤੇ ਨੌਵੀਂ ਵਾਰ ਹਮਲਾ ਕੀਤਾ ਗਿਆ।